ਜਦ ਮੈਂ ਉੱਥੋਂ ਨਿਕਲੀ ਆ, ਮੈਨੂੰ ਐਦਾਂ ਲੱਗ ਰਿਹਾ ਸੀ ਮੈਂ ਜੇਲ੍ਹ ਚੋਂ ਆਜ਼ਾਦ ਹੋ ਗਈ ਆ। ਔਰ ਅੱਜ ਜਦ ਮੈਂ ਬਾਹਰ ਕੁੜਦੀ, ਮੈਂ ਕਹਿੰਦੀ ਮੈਂ ਕਦ ਪਰਮੇ ਮੈਂ ਇਦਾਂ ਦੀ ਜੀਵਨ ਕਦ ਜੀਵਾਂਗੀ, ਮੈਂ ਕਦ ਇਦਾਂ ਦਾ ਜੀਵਨ ਜੀ ਸਕਦੀ ਹਾਂ ਕਿ ਮੈਂ ਖੁੱਲ ਕੇ ਸਾਹ ਲੈ ਪਾਉਂਗੀ।
ਗੁਲਾਮਾਂ ਵਾਲਾ ਸਿਸਟਮ ਹੈ।
ਪੂਰਾ ਪੂਰਾ ਗੁਲਾਮਾਂ ਵਾਲਾ ਸਿਸਟਮ ਹੈ, ਕਿਉਂਕਿ ਮੈਂ ਬੱਚੇ ਨੂੰ ਉੱਤੇ ਰੋਂਦੇ ਦੇਖਿਆ ਹੈ। ਮੈਂ ਦੇਖਿਆ ਕਿ ਉੱਥੇ ਬੱਚੇ ਕਿਸ ਤਰ੍ਹਾਂ ਸਫਰ ਕਰ ਰਹੇ ਹੈ। ਹਾਲੇ ਉਹ ਬਾਹਰ ਘੁੰਮ ਰਿਹਾ ਹੈ, ਬਾਹਰ ਤਾਂ ਹੈ ਉਹ। ਰੋਜ਼ ਹਰ ਡੇਲੀ ਡੇਲੀ ਉੱਥੇ ਮੀਟਿੰਗਸ ਹੋ ਰਹੀਆਂ ਹੈ, ਕਦੀ ਕਿਸੇ ਨੂੰ ਬੁਲਾਇਆ ਜਾ ਰਿਹਾ, ਸਾਡੀ ਗੱਡੀਆਂ ਦੇ ਨੰਬਰ ਦੇਏ ਜਾ ਰਹੇ ਹੈ। ਉਹ ਇਹ ਚੀਜ਼ਾਂ ਸਾਰਾ ਕੁਝ ਹੋ ਰਿਹਾ ਉੱਥੇ, ਹਲੇ ਵੀ ਹੋ ਰਿਹਾ ਹੈ। ਜਿਹੜਾ ਨਿਕਲੇ, ਅਗਰ ਕੋਈ ਉੱਥੇ ਕੰਮ ਵੀ ਕਰਨ ਆ ਗਿਆ ਨਾ, ਉਹਦਾ ਪੈਸਾ ਦਬਾਉਣ ਦੇ ਲਈ ਉਹਦੇ ਉੱਪਰ ਪਰਚਾ ਪਾ ਦਿੰਦੇ ਸੀ ਕਿ ਇਹ ਅੱਠ ਲੱਖ ਲੈ ਕੇ ਭੱਜ ਗਿਆ। ਇਹਨਾਂ ਨੇ ਪੈਸਾ ਚੋਰੀ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਢ ਦਿੱਤਾ, ਤੇ ਜੇ ਇਹਨਾਂ ਨੇ ਸਾਨੂੰ ਕੱਢਿਆ ਏ ਤੇ ਸਾਡਾ ਟਰਮੀਨੇਸ਼ਨ ਲੈਟਰ ਕੁਛ ਤਾਂ ਦਿੱਤਾ ਹੋਣਾ। ਤੇ ਜਦ ਖੁਦ ਹੀ ਝੂਠ ਬੋਲ ਰਹੇ, ਹੁਣ ਇਹਨਾਂ ਦੀ ਵਾਈਫ ਸਾਹਮਣੇ ਆਈ ਹੈ ਕਿ ਮੇਰਾ ਗੋਲਡ ਲੈ ਕੇ ਚਲੀ ਗਈ। ਕਿਆ ਕਰੋੜ ਰੁਪਈਆ, ਕਿਆ ਗੋਲਡ, ਤੁਸੀਂ ਦਿਖਾਓ ਕਿੱਥੇ ਹੈ? ਸਾਨੂੰ ਤਾਂ ਡਰ ਹੈ, ਹੁਣ ਤਾਂ ਡਰ ਹੀ ਡਰ ਹੈ ਕਿ ਇਹ ਬਹੁਤ ਕੁਝ ਕਰ ਸਕਦਾ ਬੰਦਾ, ਇਹ ਆਪਣੀ ਪਾਵਰ ਦਿਖਾਣਾ ਚਾਹੁੰਦਾ ਹੈ ਧਰਨੇ ਲਾ ਕੇ।
ਸੋ ਇੱਕ ਵਾਰ ਫੇਰ ਪਾਸਟਰ ਬਜਿੰਦਰ ਸੁਰਖੀਆਂ ਦੇ ਵਿੱਚ ਨੇ। ਪਹਿਲਾਂ ਤੁਹਾਨੂੰ ਇਹ ਡਰ ਸੀ, ਉਹ ਥੱਪੜ ਵਾਲਾ, ਤੁਹਾਡੀ ਕੁਟਾਈ ਵਾਲਾ ਵੀਡੀਓ ਵਾਇਰਲ ਹੋਣ ਤੋਂ ਬਾਅਦ, ਕਿ ਐਕਸ਼ਨ ਨਹੀਂ ਹੋ ਰਿਹਾ, ਤਾਂ ਤੁਸੀਂ ਘਬਰਾਉਂਦੇ ਸੀ, ਤਾਂ ਤੁਹਾਨੂੰ ਡਰ ਸੀ। ਹੁਣ ਪਰਚਾ ਦਰਜ ਹੋ ਗਿਆ, ਹੁਣ ਤੁਹਾਡਾ ਡਰ ਖਤਮ ਹੋ ਗਿਆ ਜਾਂ ਹੋਰ ਵੱਧ ਗਿਆ?
ਹੋਰ ਵੱਧ ਗਿਆ ਹੁਣ।
ਉਹ ਕਿਵੇਂ?
ਕਿਉਂਕਿ ਜਿਸ ਤਰ੍ਹਾਂ ਕੱਲ ਧਰਨੇ ਲਾਏ ਹੈ, ਧਰਨੇ ਲਾਏ ਹੈ ਤੇ ਉਹਦੇ ਵਿੱਚ ਧਰਨਿਆਂ ਵਿੱਚ ਮਤਲਬ ਰੱਖਿਆ ਗਿਆ ਹੈ ਕਿ ਇਹਨਾਂ ਦੇ ਉੱਪਰ ਕ੍ਰੋਸ ਕਰਚਾ ਪਰਚਾ ਕਰੋ, ਤੇ ਪਰਚਾ ਕਰਕੇ ਇਹਨਾਂ ਨੂੰ ਇੰਨਾ ਪ੍ਰੈਸ਼ਰ ਵਿੱਚ ਕਰ ਦਿੱਤਾ ਜਾਵੇ ਕਿ ਇਹ ਆਪਣੀ ਕੰਪਲੇਂਟ ਵਾਪਸ ਲੈ ਲੇ, ਤੇ ਇਦਾਂ ਕਰਕੇ ਇਹ ਸਾਡੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਸਾਨੂੰ ਤਾਂ ਡਰ ਹੈ, ਹੁਣ ਤਾਂ ਡਰ ਹੀ ਡਰ ਹੈ ਕਿ ਇਹ ਬਹੁਤ ਕੁਝ ਕਰ ਸਕਦਾ ਬੰਦਾ, ਇਹ ਆਪਣੀ ਪਾਵਰ ਦਿਖਾਣਾ ਚਾਹੁੰਦਾ ਹੈ ਧਰਨੇ ਲਾ ਕੇ।
ਪੁਲਿਸ ਤਾਂ ਤੁਹਾਡੇ ਨਾਲ ਖੜ ਗਈ ਹੈ, ਹੁਣ ਐਫ ਆਈ ਆਰ ਹੋ ਗਈ ਹੈ, ਅੱਗੇ ਪ੍ਰੋਸੀਡਿੰਗ ਵਧਾਈ ਜਾਵੇਗੀ ਕੇਸ ਦੀ।
ਹਾਂਜੀ, ਪੁਲਿਸ ਤਾਂ ਖੜੀ ਹੈ, ਪਰ ਹਲੇ ਹਲੇ ਉਹ ਬਾਹਰ ਘੁੰਮ ਰਿਹਾ ਹੈ। ਬਾਹਰ ਤਾਂ ਹੈ ਉਹ। ਰੋਜ਼ ਹਰ ਡੇਲੀ ਡੇਲੀ ਉੱਥੇ ਮੀਟਿੰਗਸ ਹੋ ਰਹੀਆਂ ਹੈ, ਕਦੀ ਕਿਸੇ ਨੂੰ ਬੁਲਾਇਆ ਜਾ ਰਿਹਾ, ਸਾਡੀ ਗੱਡੀਆਂ ਦੇ ਨੰਬਰ ਦੇਏ ਜਾ ਰਹੇ ਹੈ। ਉਹ ਇਹ ਚੀਜ਼ਾਂ ਸਾਰਾ ਕੁਝ ਹੋ ਰਿਹਾ ਉੱਥੇ, ਹਲੇ ਵੀ ਹੋ ਰਿਹਾ ਹੈ।
ਕੀ ਤੁਹਾਡੇ ਪਿੱਛੇ ਬ- ਬੰਦੇ ਪਿੱਛਾ ਕਰ ਰਹੇ ਨੇ, ਰੇਕੀ ਹੋ ਰਹੀ ਹੈ?
ਕਿਉਂਕਿ ਸਾਨੂੰ ਦੱਸਿਆ ਗਿਆ ਹੈ ਕਿ ਦੋ ਤਿੰਨ ਗੱਡੀਆਂ ਦੇ ਨੰਬਰ ਦਿੱਤੇ ਗਏ ਹੈ, ਤੁਸੀਂ ਥੋੜਾ ਜਿੱਥੇ ਵੀ ਨਿਕਲਦੇ ਹੋ ਤੁਸੀਂ ਬਚ ਕੇ ਨਿਕਲੋ, ਕਿਉਂਕਿ ਵਿੱਚ ਦੇ ਬੰਦੇ ਹੈਗੇ ਜਿਹੜੇ ਸਾਡੇ ਨਾਲ ਸਿਰਫ ਇੱਦਾਂ ਖੜ ਸਕਦੇ, ਮੂਹਰੇ ਨਹੀਂ ਆ ਸਕਦੇ ਹੈਗੇ।
ਤੇ ਕਿੱਥੇ ਹੁਣ ਅਹ, ਬੱਚੇ ਤੁਹਾਡੇ ਨਾਲ ਨੇ, ਪਰਿਵਾਰ ਇੱਧਰ ਉੱਧਰ ਹੈ, ਕਿੱਧਰ ਹੈ?
ਅਸੀਂ ਇੱਧਰ ਉੱਧਰ ਕੀਤਾ ਵਾ। ਮੇਰੀ ਛੋਟੀ ਬੇਟੀ ਵੀ ਮੈਂ ਸਾਈਡ ਕੀਤੀ ਵੀ ਹੈ, ਕਿਉਂਕਿ ਬਹੁਤ ਕੁਝ ਹੋ ਸਕਦਾ ਹੈ।
ਅੱਛਾ, ਉਹ ਕਹਿੰਦੇ ਵੀ ਤੁਸੀਂ ਰਹਿ ਗਏ ਹੋ ਕਰੋੜ, ਕਦੀ ਕਰੋੜ ਕਹਿੰਦੇ, ਕਦੀ ਡੇਢ ਕਰੋੜ ਕਹਿੰਦੇ, ਤੁਸੀਂ ਚੁੱਕ ਕੇ ਲੈ ਗਏ ਹੋ।
ਮੈਂ ਇਹ ਚੀਜ਼ ਕਰਨਾ ਚਾਹੂੰਗੀ, ਜਦ ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਪਰ ਕੰਪਲੇਂਟ ਕਰਾਈ, ਇਹਨਾਂ ਨੇ ਕਿਹਾ ਕਿ ਇਹ ਸਾਡਾ ਪਰਸਨਲ ਡਾਟਾ ਲੈ ਕੇ ਚਲੇ ਗਏ। ਉਹ ਲਾਈਵ ਵਿੱਚ ਬੋਲਿਆ ਕਿ ਡਾਟਾ ਲੈ ਕੇ ਚਲੇ ਗਏ ਹੈ, ਸਾਡਾ ਪੈਸਾ ਲੈ ਕੇ ਚਲੇ ਗਏ ਹੈ, ਤੁਸੀਂ ਸਾਡੀ ਹੈਲਪ ਕਰੋ। ਇਹ ਸਿਰਫ ਫੰਡਿੰਗ ਦਾ ਤਰੀਕਾ ਉਹਨਾਂ ਦਾ, ਸਾਨੂੰ ਪਤਾ ਹੈ ਕਿ ਇਹ ਚੀਜ਼ਾਂ ਪਹਿਲਾਂ ਵੀ ਇਹ ਕਰਦੇ ਆ। ਤੇ ਉਹ ਕਹਿੰਦੇ ਆ ਹੁਣ ਤੋਂ ਦੂਜੇ ਨੰਬਰ ਤੇ ਹੁਣ ਇਹਨਾਂ ਨੇ ਰੀਸੈਂਟ ਇਹ ਬਿਆਨ ਚਿ- ਦਿੱਤੇ ਆ ਕਿ ਇਹਨਾਂ ਨੇ ਪੈਸਾ ਚੋਰੀ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਢ ਦਿੱਤਾ, ਤੇ ਜੇ ਇਹਨਾਂ ਨੇ ਸਾਨੂੰ ਕੱਢਿਆ ਏ ਤੇ ਸਾਡਾ ਟਰਮੀਨੇਸ਼ਨ ਲੈਟਰ ਕੁਛ ਤਾਂ ਦਿੱਤਾ ਹੋਣਾ।
ਤੇ ਜਦ ਖੁਦ ਹੀ ਝੂਠ ਬੋਲ ਰਹੇ, ਹੁਣ ਇਹਨਾਂ ਦੀ ਵਾਈਫ ਸਾਹਮਣੇ ਆਈ ਹੈ ਕਿ ਮੇਰਾ ਗੋਲਡ ਲੈ ਕੇ ਚਲੀ ਗਈ। ਕਿਆ ਕਰੋੜ ਰੁਪਈਆ, ਕਿਆ ਗੋਲਡ, ਤੁਸੀਂ ਦਿਖਾਓ ਕਿੱਥੇ ਹੈ, ਕਿੱਥੇ ਰੱਖਦੇ ਤੁਸੀਂ ਗੋਲਡ? ਕਿਉਂਕਿ ਉਹ ਕਾਊਂਟਰ ਤੇ ਪੈਸਾ ਦਿੱਤਾ ਜਾਂਦਾ, ਜੋ ਵੀ ਦਾਨ ਚੰਦਾ ਜੋ ਵੀ ਆਂਦਾ ਹੈ ਉਹ ਕਾਊਂਟਰ ਤੇ ਦਿੱਤਾ ਜਾਂਦਾ, ਕਾਊਂਟਰ ਤੇ ਹੀ ਇਹਨਾਂ ਦੀ ਗੱਡੀਆਂ 'ਚ ਰੱਖ ਕੇ ਚਲਾ ਜਾਂਦਾ, ਉਹ ਸਾਡੇ ਕੋਲ ਨਹੀਂ ਆਂਦਾ ਅੰਦਰ ਆਫਿਸਾਂ ਵਿੱਚ।
ਬਿਲਕੁਲ ਠੀਕ ਹੈ।
ਹਾਂਜੀ।
ਹੂੰ ਅੱਛਾ, ਇਹ ਜਰਾ ਸਾਰਾ ਚੱਲਦਾ ਪਿਆ, ਮਤਲਬ ਸਭ ਕੁਝ ਉੱਥੇ ਪੇਡ ਹੈਗਾ ਸਿਸਟਮ?
ਹਾਂਜੀ, ਦੇਖੋ ਜੋ ਲੋਕ ਆਂਦੇ ਆ, ਕਈਆਂ ਤੋਂ ਮ- ਜਿਸ ਤਰ੍ਹਾਂ ਲੋਕ ਆਂਦੇ ਆ ਆਪਣੀ ਮਰਜ਼ੀ ਨਾਲ ਵੀ ਦਿੰਦੇ ਆ ਕੁਝ ਲੋਕ, ਕੁਝ ਲੋਕ ਮਜਬੂਰ ਹੁੰਦੇ ਆ ਤੇ ਬੋਲਿਆ ਜਾਂਦਾ ਕਿ ਹਾਂਜੀ ਜੇ ਤੁਸੀਂ ਪ੍ਰੇਅਰ ਕਰਾਣੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੈਗੇ ਉਹਨਾਂ ਦੀ ਵੀ ਕਾਰਡ ਬਣਾ ਲਓ ਤੁਸੀਂ ਆਪਣਾ, ਇਹ ਸਿਸਟਮ ਤਾਂ ਹੈਗਾ ਹੀ ਹੈ।
ਜਦੋਂ ਤੁਸੀਂ ਉੱਥੇ ਜੁੜੇ ਸੀ, ਦਸ ਬਾਰਾਂ ਸਾਲ ਤੁਸੀਂ ਉੱਥੇ ਕੰਮ ਕੀਤਾ ਸ਼ਾਇਦ, ਜਦੋਂ ਸਭ ਤੋਂ ਪਹਿਲੀ ਵਾਰ ਤੁਸੀਂ ਉੱਥੇ ਗਏ ਸੀ, ਕੀ ਸੋਚ ਕੇ ਗਏ ਸੀ, ਕਿਵੇਂ ਤੁਸੀਂ ਉੱਥੇ ਗਏ ਸੀ?
ਦੇਖੋ, ਮੈਂ ਆਪਣੀ ਲਾਈਫ 'ਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ ਤੇ ਮੇਰੇ ਘਰ 'ਚ ਕੁਝ ਪ੍ਰੋਬਲਮਸ ਸੀਗੀਆਂ ਚੱਲ ਰਹੀਆਂ। ਜਦ ਅਸੀਂ ਉੱਥੇ ਗਏ ਆ, ਮੈਂ ਦੇਖਿਆ ਕਿ ਲੋਕ ਉੱਥੇ ਵਰਸ਼ਿਪ ਕਰ ਰਹੇ, ਸਤੂਤੀ ਕਰ ਰਹੇ ਹੈ, ਉੱਥੇ ਸ਼ਾਂਤੀ ਮਿਲੀ ਇੱਕ। ਤੇ ਉੱਥੇ ਪਹਿਲਾਂ ਥੋੜੀ ਦੇਰ ਤਾਂ ਬਹੁਤ ਸਹੀ ਚੀਜ਼ਾਂ ਰਹੀਆਂ, ਪਰ ਹੁਣ ਵਿਗੜਦੀਆਂ ਵਿਗੜਦੀਆਂ ਹਾਲਾਤ ਇੰਨਾ ਜ਼ਿਆਦਾ ਗੰਦਾ ਹੋ ਗਿਆ ਕਿ ਨਾ ਉੱਥੇ ਕੁੜੀਆਂ ਸੇਫ ਹੈ, ਨਾ ਉੱਥੇ ਮੁੰਡੇ ਸੇਫ ਹੈ। ਕਿਸੇ ਵੀ ਸਮੇਂ ਕਿਸੇ ਪਰ ਵੀ ਕੋਈ ਐਲੀਗੇਸ਼ਨ ਲੱਗਦਾ ਹੈ ਤੇ ਝੂਠੇ ਪਰਚੇ ਤੇ ਇਹ ਚੋਰੀਆਂ ਇਹ ਤਾਂ ਆਮ ਹੈ। ਜਿਹੜਾ ਨਿਕਲੇ, ਅਗਰ ਕੋਈ ਉੱਥੇ ਕੰਮ ਵੀ ਕਰਨ ਆ ਗਿਆ ਨਾ, ਉਹਦਾ ਪੈਸਾ ਦਬਾਉਣ ਦੇ ਲਈ ਉਹਦੇ ਉੱਪਰ ਪਰਚਾ ਪਾ ਦਿੰਦੇ ਸੀ ਕਿ ਇਹ ਅੱਠ ਲੱਖ ਲੈ ਕੇ ਭੱਜ ਗਿਆ, ਦਸ ਲੱਖ ਲੈ ਕੇ ਭੱਜ ਗਿਆ।
ਕੁੱਲ ਮਿਲਾ ਕੇ ਕੀ ਸਮਝੀਏ ਆਪਾਂ ਵੀ ਜਿਹੜਾ ਇੱਕ ਵਾਰ ਬਜ- ਪ੍ਰ- ਪ੍ਰ- ਬਜਿੰਦਰ ਦੀ ਮਿਨਿਸਟਰੀ 'ਚ ਕੰਮ ਕਰ ਗਿਆ, ਉੱਥੋਂ ਛੱਡ ਕੇ ਕਦੇ ਜਾ ਨਹੀਂ ਸਕਦਾ ਉੱਥੋਂ, ਕੀ ਕਹੀਏ, ਬੰਨਿਆ ਗਿਆ ਉੱਥੇ?
ਮੈਂ ਸੀਰੀਅਸਲੀ ਤੁਹਾਨੂੰ ਦੱਸਦੀ ਹਾਂ ਕਿ ਜਦ ਮੈਂ ਉੱਥੋਂ ਨਿਕਲੀ ਹਾਂ, ਮੈਨੂੰ ਐਦਾਂ ਲੱਗ ਰਿਹਾ ਸੀ ਮੈਂ ਜੇਲ੍ਹ ਚੋਂ ਆਜ਼ਾਦ ਹੋ ਗਈ ਹਾਂ। ਔਰ ਅੱਜ ਜਦ ਮੈਂ ਬਾਹਰ ਕੁੜਦੀ ਹਾਂ, ਮੈਂ ਕਹਿੰਦੀ ਮੈਂ ਕਦ ਪਰਮੇ ਮੈਂ ਇਦਾਂ ਦੀ ਜੀਵਨ ਕਦ ਜੀਵਾਂਗੀ, ਮੈਂ ਕਦ ਇਦਾਂ ਦਾ ਜੀਵਨ ਜੀ ਸਕਦੀ ਹਾਂ ਕਿ ਮੈਂ ਖੁੱਲ ਕੇ ਸਾਹ ਲੈ ਪਾਉਂਗੀ।
ਕੀ ਗੁਲਾਮਾਂ ਵਾਲਾ ਸਿਸਟਮ ਹੈ,
ਪੂਰਾ ਪੂਰਾ ਗੁਲਾਮਾਂ ਵਾਲਾ ਸਿਸਟਮ ਹੈ ਆਪਣਾ। ਇਹ ਚਾਹੁੰਦਾ ਹੀ ਮੈਂ ਰੱਬ ਬਣ ਗਿਆ, ਰੱਬ ਨਹੀਂ ਹੈ, ਰੱਬ ਇਹੋ ਜਿਹਾ ਨਹੀਂ ਹੋ ਸਕਦਾ।
ਬਾਈਬਲ ਦਾ ਮਖੌਟਾ ਵਰਤ ਰਿਹਾ, ਕੀ ਕਹੀਏ?
ਸੀਰੀਅਸਲੀ ਹੈ, ਸੀਰੀਅਸਲੀ। ਹੁਣ ਮੈਨੂੰ ਖੁੱਲ ਕੇ ਆਣਾ ਪੈ ਰਿਹਾ ਸਾਹਮਣੇ, ਕਿਉਂ? ਤਾਂ ਕਿ ਜਿਹੜੇ ਬੱਚੇ ਉੱਤੇ ਦੱਬੇ ਹੋਏ ਹੈ, ਕਿਉਂਕਿ ਮੈਂ ਬੱਚੇ ਨੂੰ ਉੱਤੇ ਰੋਂਦੇ ਦੇਖਿਆ, ਮੈਂ ਦੇਖਿਆ ਕਿ ਉੱਤੇ ਬੱਚੇ ਕਿਸ ਤਰ੍ਹਾਂ ਸਫਰ ਕਰ ਰਹੇ ਹੈ, ਬਹੁਤ ਕੁਝ।
ਹੂੰ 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 ਕੀ ਮੰਗ ਕਰਦੇ ਹੋ ਹੁਣ ਪੁਲਿਸ ਤੋਂ?
ਮੈਂ ਮੰਗ ਕਰਦੀ ਹਾਂ ਕਿ ਸੀਰੀਅਸਲੀ ਇਨਕੁਆਇਰੀ ਹੋਣੀ ਚਾਹੀਦੀ ਹੈ, ਸਾਰਾ ਕੁਝ ਖੁੱਲ ਕੇ ਸਾਹਮਣੇ ਆਉਣਾ ਚਾਹੀਦਾ ਹੈ। ਜਿਹੜੀਆਂ ਕੁੜੀਆਂ ਉੱਤੇ ਦੱਬੀਆਂ ਹੋਈਆਂ, ਜਿਹੜੀਆਂ ਕੁੜੀਆਂ ਬਿਲਕੁਲ ਉਹਨਾਂ ਨੂੰ ਉਹਨਾਂ ਦੀਆਂ ਬਿਲਕੁਲ ਇੱਛਾਵਾਂ ਨੂੰ ਖਤਮ ਕੀਤਾ ਗਿਆ ਹੈ, ਕੁੜੀਆਂ ਉੱਥੇ ਰਹਿ ਰਹੀਆਂ ਕੁੱਟ-ਕੁੱਟ ਕੇ ਜੀ ਰਹੀਆਂ।
ਘੁੱਟ ਘੁੱਟ ਕੇ ਜੀ ਰਹੀਆਂ ਆਪਣੇ।
ਬਹੁਤ ਕੁੜੀਆਂ ਤਾਂ ਜਿਹੜੀਆਂ ਪਤਾ ਹੀ ਨਹੀਂ ਹੈ ਉਹ ਰਾਤੋਂ ਰਾਤ ਭੱਜੀਆਂ। ਮੇਰੇ ਜਾਣ ਤੋਂ ਬਾਅਦ ਵੀ ਇੰਨਾ ਜ਼ਿਆਦਾ ਟੌਰਚਰ ਕੀਤਾ ਗਿਆ ਕੁੜੀਆਂ ਨੂੰ। ਦੋ ਤਿੰਨ ਕੁੜੀਆਂ ਉੱਥੋਂ ਰਾਤੋਂ ਰਾਤ ਭੱਜੀਆਂ, ਉਹਨਾਂ ਦੇ ਫੋਨ ਵੀ ਖੋਲੇ। ਉਹ ਕੁੜੀਆਂ ਲੋਕਾਂ ਦੇ ਫੋਨਾਂ ਤੇ ਫੋਨ ਕਰ ਕਰਕੇ ਆਪਣੇ ਘਰਦਿਆਂ ਨੂੰ ਬੁਲਾ ਰਹੀਆਂ ਕਿ ਸਾਨੂੰ ਲੈ ਜਾਓ। ਇੱਦਾਂ ਇਸ ਹੱਦ ਤੱਕ ਉਹਤੇ ਟੌਰਚਰ ਕੀਤਾ ਜਾ ਰਿਹਾ ਹੈ।
ਗ੍ਰਿਫਤਾਰੀ ਦੀ ਮੰਗ ਕਰਦੇ ਹੋ?
ਮੈਂ ਕਰਦੀ ਹਾਂ ਮੰਗ ਕਿ ਹੋਣਾ ਚਾਹੀਦਾ, ਕਿਉਂਕਿ ਜੇ ਬਾਹਰ ਖੁੱਲੇਗਾ ਅਸੀਂ ਨਹੀਂ ਜੀ ਸਕਦੇ, ਅਸੀਂ ਬਿਲਕੁਲ ਨਹੀਂ ਜੀ ਸਕਦੇ, ਨਾ ਸਾਡਾ ਪਰਿਵਾਰ ਸੇਫ ਹੈ। ਕਿਉਂਕਿ ਜੇ ਮੈਨੂੰ ਪਤਾ ਹੈ ਬਹੁਤ ਕੁਝ, ਹੋ ਸਕਦਾ ਮੇਰੇ ਨਾਲ, ਸੀਰੀਅਸਲੀ।
ਸੋ ਬਿਲਕੁਲ ਖਤਰਾ ਆਪਾਂ ਕਹੀਏ ਇਹਨਾਂ ਸ਼ਿਕਾਰਾਂ ਦਾ, ਪ੍ਰੋਫੈਟ ਬਜਿੰਦਰ ਦੇ ਸ਼ਿਕਾਰਾਂ ਦਾ ਬਹੁਤ ਜ਼ਿਆਦਾ ਵੱਧ ਗਿਆ। ਜਦੋਂ ਪਰਚੇ ਦਰਜ ਨਹੀਂ ਸੀ ਤਾਂ ਵੀ ਖਤਰਾ ਸੀ, ਦਰਜ ਹੋਣ ਤੋਂ ਬਾਅਦ ਜ਼ਿਆਦਾ ਵੱਧ ਗਿਆ ਕਿ ਪਤਾ ਨਹੀਂ ਕਿਸ ਵੇਲੇ ਕਿੱਥੇ ਸਾਡੇ ਨਾਲ ਕੀ ਵਾਪਰ ਜੇ। ਕਿੰਨੇ ਕੁ ਸੰਵੇਦਨਸ਼ੀਲ ਹੋ ਕੇ, ਗੰਭੀਰ ਹੋ ਕੇ ਪੁਲਿਸ ਪ੍ਰਸ਼ਾਸਨ ਇਸ ਮਸਲੇ ਨੂੰ ਲੈਂਦਾ ਹੈ। ਐਫ ਆਈ ਆਰ ਦਰਜ ਹੈ, ਕਿੰਨੀ ਕੁ ਛੇਤੀ ਗ੍ਰਿਫਤਾਰੀ ਹੁੰਦੀ ਹੈ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।